ਕਿੱਥੇ ਮਨ ਨੇ ਰਾਜ ਕਰਨਾ ਹੈ, ਜਿਹਨੂੰ ਅਬਿਨਾਸੀ ਰਾਜ ਕਿਹਾ।
ਹੂੰ।
ਮਹਾਰਾਜ ਕਹਿੰਦੇ ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਬਿੰਦ ਪਰਾਇਣ, ਅਬਿਨਾਸੀ ਖੇਮ ਚਾਹੇ ਜੇ ਨਾਨਕ ਸਦਾ ਸਿਮਰਨ ਨਾਰਾਇਣ।
ਹੂੰ।
ਹੁਣ ਇੱਥੇ ਗਿਆਨ ਇੰਦਰੀਆਂ ਵੀ ਸੌਂ ਗਈਆਂ ਤੇ ਮਨ ਵੀ ਸੌਂ ਗਿਆ।
ਹੂੰ। ਹੂੰ।
ਕਿਵੇਂ ਸੁੱਤੇ? ਕਹਿੰਦੇ ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ।
ਹੂੰ।
ਅੱਖਾਂ ਪਰਾਏ ਤਨ ਨੂੰ ਵੇਖ ਕੇ ਇਹਨਾਂ ਨੂੰ ਨੀਂਦ ਚੜ੍ਹ ਗਈ, ਸੁੱਤੀਆਂ ਪਈਆਂ, ਅੱਖਾਂ ਸੁੱਤੀਆਂ ਸਾਡੀਆਂ।
ਹਾਂ। ਹੂੰ।
ਹੁਣ ਪਰਮਾਤਮਾ ਸਾਹਮਣੇ ਆ, ਪਰ ਵੇਲੋ ਸਾਹਮਣੇ ਹੁੰਦਾ ਨੇ ਸਾਨੂੰ ਦਿਸ ਰਿਹਾ।
ਹੂੰ। ਹੂੰ।
ਸਭ ਤੋਂ ਦੁੱਖ ਦੀ ਗੱਲ ਆ, ਨਿਕਟ ਸੁਣਿਓ ਔਰ ਪੇਖਿਓ ਨਾਹਿਨ ਭਰਮ ਭਰਮ ਦੁੱਖ ਭਰੀ, ਕਿਉਂਕਿ ਅੱਖਾਂ ਸੁੱਤੀਆਂ ਪਈਆਂ, ਅੱਖਾਂ ਅੰਨੀਆਂ ਹੋ ਗਈਆਂ, ਕੰਨ ਸੋ ਗਏ ਸਾਡੇ ਨਿੰਦਿਆ ਚੁਗਲੀ ਸੁਣ ਕੇ, ਇਹ ਨਿੰਦਿਆ ਚੁਗਲੀ ਸੁਣਨ ਦੇ ਆਦੀ ਹੋ ਚੁੱਕੇ।
ਹੂੰ। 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 ਹਾਂ, ਸੱਤ ਹੈ ਜੀ, ਸੱਤ ਹੈ, ਬਿਲਕੁਲ।
ਜ਼ਬਾਨ ਸੇ ਸਾਡੀ ਸਾਡੀ ਜਿਹੜੀ ਹੈ ਇਹ ਸਵਾਦਾਂ ਵਿੱਚ ਸੋ ਗਈ, ਲੋਭ ਵਿੱਚ ਸੋ ਗਈ, ਰਸਨਾ।
ਹੂੰ। ਰਸਇੰਦਰ। ਹੂੰ।
ਹੁਣ ਮਨ ਕਿੱਥੇ ਸੁੱਤਾ ਹੈ?
ਹੂੰ।
ਮਨ ਨੂੰ ਚਾਹੀਦੇ ਆ ਵਿਕਾਰ, ਕਦੀ ਨੂੰ ਕਾਮ ਚਾਹੀਦਾ ਹੈ, ਕਦੀ ਕ੍ਰੋਧ ਚਾਹੀਦਾ, ਕਦੀ ਲੋਭ ਚਾਹੀਦਾ, ਕਦੀ ਮੋਹ, ਕਦੀ ਹੰਕਾਰ।
ਹੂੰ।
ਉਹ ਕੀ ਕਰ ਰਹੇ ਨੇ? ਉਹ ਮਨ ਨੂੰ ਨਾ ਨਸ਼ਾ ਦੇਈ ਜਾ ਰਹੇ ਨੇ।
ਹੂੰ।
ਤਾਂ ਹੀ ਗੁਰਬਾਣੀ ਵਿੱਚ ਲਿਖਿਆ ਨਾ, ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੂਟਿਓ ਦੇਵਾ, ਪਰ ਨਿੰਦਾ ਮੁਖ ਤੇ ਨਿਕਸੀ ਨਿਹਫਲ ਭਈ ਸਭ ਸੇਵਾ।
ਹੂੰ। ਹਾਂ।
ਇਹਦੇ ਵਸ ਇਨਸਾਨ ਕਾਮ ਕ੍ਰੋਧ ਲੋਭ ਵਸ ਪ੍ਰਾਨੀ ਹਰ ਮੂਰਤ ਬਿਸਰਾਈ।
ਹਾਂ।
ਪਰਮਾਤਮਾ ਦੇ ਸਾਹਮਣੇ ਆ, ਪਰ ਵਿਸਰਿਆ ਕਿਸ ਕਰਕੇ?
ਹੂੰ।
ਵੀ ਕਾਮ ਕ੍ਰੋਧ ਦੇ ਅਧੀਨ ਚੱਲ ਰਿਹਾ ਹੈ। ਇੰਦਰੀਆਂ ਵੀ ਚੱਲ ਰਹੀਆਂ ਕਾਮ ਕ੍ਰੋਧ ਦੇ ਅਧੀਨ ਚੱਲ ਰਹੀਆਂ।
ਹੂੰ।
ਤੇ ਕਹਿੰਦੇ ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋ ਮੀਠੇ ਸਾਧ, ਮਨ ਸੋਇਆ ਮਾਇਆ ਵਿਸਮਾਦ।
ਹੂੰ। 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 ਹੂੰ।
ਇਸ ਗ੍ਰਹਿ ਮੇ ਕੋਈ ਜਾਗਤ ਰਹੇ, ਸਰੀਰਕ ਗ੍ਰਹਿ।
ਹੂੰ।
ਕਹਿੰਦੇ ਸਾਬਤ ਵਸਤੂ ਆਪਣੀ ਨੇ, ਸਾਬਤ ਵਸਤੂ ਕੀ ਹੈ?
ਹੂੰ।
ਨਾਮ।
ਹੂੰ।
ਜਿਸ ਵਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਘਰ ਪਾਇਆ।
ਹੂੰ।
ਉਹ ਸੰਤਾਂ ਦਾ ਘਰ ਕਿਹੜਾ? ਇਹ ਇੱਟਾਂ ਰੋੜਿਆਂ ਦਾ ਘਰ ਨਹੀਂ।
ਹੂੰ।
ਜੇ ਆਪਾਂ ਕਹੀਏ ਸੰਤਾਂ ਦਾ ਘਰ ਇਹ ਆ, ਉੱਪਰਲਾ ਪੋਰਸ਼ਨ। ਸੰਤ ਇੱਥੇ ਬਹਿੰਦੇ ਨੇ, ਇੱਥੇ ਸੰਤ ਬਹਿੰਦੇ, ਸੰਤ ਦਾ ਕੰਮ ਹੀ ਉੱਪਰ ਆ, ਥੱਲੇ ਕੰਮ ਹੀ ਨਹੀਂ ਉਹਦਾ ਕੋਈ।
ਅੱਛਾ। ਹਾਂ, ਠੀਕ ਹੈ।
ਤਹਿ ਗੀਤ ਨਾਦ ਅਖਾਰੇ ਸੰਗਾ, ਊਹਾਂ ਸੰਤ ਕਰੇ ਹਰ ਰੰਗਾ।
ਹੂੰ।
ਸੰਤ ਉੱਥੇ ਬਹਿ ਕੇ ਉੱਚੇ ਸਥਾਨ ਤੇ ਆਨੰਦ ਲੈਂਦੇ ਨੇ।
ਹੂੰ। ਓਕੇ।
ਤਾਂ ਹੀ ਬਾਬਾ ਫਰੀਦ ਜੀ ਵੀ ਵੇਖੋ, ਉਹ ਵੀ ਭਗਤ ਹੀ ਸੰਤ ਸੀ।
ਹੂੰ। ਬਿਲਕੁਲ, ਬਿਲਕੁਲ।
ਉਹ ਆਂਦੇ ਮੈਂ ਜਾਣਿਆ ਦੁੱਖ ਮੁਝ ਕੋ।
ਹੂੰ।
ਉਹਨਾਂ ਨੂੰ ਦੁੱਖ ਕਿਹੜਾ ਸੀ?
ਹੂੰ।
ਵਿਛੋੜੇ ਦਾ। ਉਹ ਆਂਦੇ ਮੈਂ ਸਮਝਿਆ ਵੀ ਦੁੱਖ ਮੈਨੂੰ ਆ। ਕਹਿੰਦੇ ਦੁੱਖ ਸਬਾਏ ਜੱਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਅੱਗ। ਹੁਣ ਉੱਚੇ ਕਿਤੇ ਉਹ ਕੁਤਬ ਮੀਨਾਰ ਤੇ ਥੋੜਾ ਚੜ੍ਹ ਗਏ, ਕੋਈ ਕਿਲੇ ਤੇ ਥੋੜਾ ਚੜ੍ਹ ਗਏ।
ਆਹ। ਹੂੰ। ਹੂੰ।
ਉੱਚੇ ਚੜ੍ਹ ਕੇ ਦੇਖਿਆ ਤਾਂ, ਕਿਉਂਕਿ ਗੁਰਬਾਣੀ ਸਾਰੀ ਅੰਦਰੂਨੀ ਹੈ, ਬਾਹਰ ਮੁਖੀ ਨਹੀਂ ਗੀ।
ਹੂੰ। ਹੂੰ।
ਉੱਪਰ ਤੋਂ ਭਾਵ ਕਿ ਜਦੋਂ ਸੁਰਤ ਨੌ ਦਰਾਂ ਤੋਂ ਉੱਪਰ ਗਈ, ਮਨ ਜਾਗਿਆ ਤੇ ਦੇਖਿਆ ਹੇਠਾਂ ਝਾਤੀ ਮਾਰੀ ਵੀ ਤ੍ਰੈ ਗੁਣਾਂ ਦੇ ਵਿੱਚ ਸਾਰਾ ਸੰਸਾਰ ਜਲ ਰਿਹਾ।
ਹੂੰ। ਹੂੰ। ਰਜੋਗੁਣ, ਤਮੋਗੁਣ, ਸਤੋਗੁਣ।
ਰਜੋ ਗੁਣ ਤਮੋ ਗੁਣ, ਸਾਰਾ ਸੰਸਾਰ ਜਲ ਰਿਹਾ ਹੈ ਵਿਖਿਆ ਦੇ ਵਿੱਚ।
ਤੇ ਤਿੰਨ ਪਦਾਂ ਤੋਂ ਉੱਪਰ ਚੌਥੇ ਪਦ 'ਚ ਪਹੁੰਚਣਾ ਸੀ, ਫਿਰ ਉਹ ਦਸਵਾਂ ਦਵਾਰ ਖੁੱਲੇਗਾ।
ਚੌਥਾ ਪਦ, ਹਾਂ ਚੌਥੇ ਪਦ, ਚੌਥੇ ਪਦ ਪਹੁੰਚ ਗਏ ਤੇ ਤੁਹਾਡਾ ਦਸਵਾਂ ਦਵਾਰ ਖੁੱਲ੍ਹ ਗਿਆ, ਤੁਸੀਂ ਘਰ ਪਹੁੰਚ ਗਏ।
ਫਿਰ ਸਿੰਘ ਸਾਹਿਬ ਉਹ ਤੋਂ ਬਾਅਦ ਫਿਰ ਉਹ ਦਵਾਰ ਖੁੱਲਿਆ ਜੀ।
ਦਰ ਖੁੱਲ੍ਹਾ ਜਦੋਂ ਤੇ ਤੁਸੀਂ ਉੱਥੇ ਬੈਠਣਾ ਸ਼ੁਰੂ ਕਰ ਦੇਣਾ, ਕਿਉਂਕਿ ਦਰ ਖੁੱਲ੍ਹਾ ਹੈ, ਸ਼ਬਦ ਚੱਲ ਰਹੇ ਨੇ, ਸੁਣੀ ਉਹ ਚੱਲੀ ਜਾਣੀ ਆਪੇ, ਉਹ ਚੱਲੀ ਜਾਣੀ।
ਹਾਂ। ਸੰਸਾਰਿਕ ਜਿਹੜੀ ਡਿਊਟੀਆਂ ਨੇ ਕੰਮ ਕਰਦੇ ਹੋਏ ਵੀ ਬੈਠ ਸਕਦੇ ਹਾਂ, ਉੱਥੇ ਲੀਨ ਹੋ ਜਾਂਗੇ ਆਪਾਂ।
ਹਾਂਜੀ
ਅੱਛਾ, ਤੇ ਫਿਰ ਜਦੋਂ ਆਪ ਜੀ ਨੂੰ ਇਹ ਅਨੁਭਵ ਹੋਇਆ, ਉਹ ਅਨੁਭਵ ਕਿੱਦਾਂ ਦਾ ਸੀਗਾ ਜੀ?
ਹਾਂਜੀ। ਗੁਰਬਾਣੀ ਦੇ ਵਿੱਚ ਆਪਣਾ ਅਨੁਭਵ ਵੀ ਗੁਰੂ ਸਾਹਿਬਾਂ ਨੇ ਦੱਸਿਆ ਹੈ। ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰਸ ਭੋਗੋ, ਕਹੇ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗੋ। ਯਾਨੀ ਇਹ ਬੋਲਣ ਵਿੱਚ ਨਾ ਜਿਵੇਂ ਮਹਾਂਪੁਰਖ ਵੀ ਬੋਲਦੇ ਹੁੰਦੇ ਸੀ, ਸਿੰਪਲ ਲੱਗਦਾ ਸੀ ਵੀ ਗੁਰੂ ਦਾ ਸ਼ਬਦ ਜਪਿਆ। ਜਿਵੇਂ ਅੱਜ ਕਈ